ਵਿੱਚ ਚੌਂਕ ਚਾਂਦਨੀ ਦੇ ਤੇਗ ਬਹਾਦਰ ਇਉਂ ਲਲਕਾਰੇ, ਸੱਚ ਦੇਗ ਚ ਉਬਲ ਪਵੇ, ਸਿਰ ਤੇ ਸਹਿ ਜਾਂਦਾ ਏ ਆਰੇ।
ਕਦੇ ਸੂਰਜ ਮਰਦਾ ਨਾ, ਲਾ ਲਿਆ ਜ਼ੋਰ ਕਾਲੀਆਂ ਰਾਤਾਂ, ਕੱਟਿਆ ਤਾਂ ਜਾ ਸਕਦਾ, ਛੱਡ ਦੇ ਸਿਰ ਝੁਕਣੇ ਦੀਆਂ ਝਾਕਾਂ। ਕੱਟਿਆ ਤਾਂ ਜਾ ਸਕਦਾ, ਛੱਡ ਦੇ ਸਿਰ ਝੁਕਣੇ ਦੀਆਂ ਝਾਕਾਂ।
ਵਿੱਚ ਚੌਂਕ ਚਾਂਦਨੀ ਦੇ ਤੇਗ ਬਹਾਦਰ ਇਉਂ ਲਲਕਾਰੇ, ਸੱਚ ਦੇਗ ਚ ਉਬਲ ਪਵੇ, ਸਿਰ ਤੇ ਸਹਿ ਜਾਂਦਾ ਏ ਆਰੇ।
ਕਦੇ ਸੂਰਜ ਮਰਦਾ ਨਾ, ਲਾ ਲਿਆ ਜ਼ੋਰ ਕਾਲੀਆਂ ਰਾਤਾਂ, ਕੱਟਿਆ ਤਾਂ ਜਾ ਸਕਦਾ, ਛੱਡ ਦੇ ਸਿਰ ਝੁਕਣੇ ਦੀਆਂ ਝਾਕਾਂ। ਕੱਟਿਆ ਤਾਂ ਜਾ ਸਕਦਾ, ਛੱਡ ਦੇ ਸਿਰ ਝੁਕਣੇ ਦੀਆਂ ਝਾਕਾਂ।
ਨਿਤ ਹੁਕਮ ਝਾੜਦੀ ਏ, ਤੂੰ ਨਿਤ ਹੁਕਮ ਝਾੜਦੀ ਏ, ਮੂੰਹ ਨੂੰ ਰਤ ਬਦੋਛੀ ਲਾ ਕੇ, ਭਰਿਆ ਨਹੀਂ ਢਿੱਡ ਤੇਰਾ, ਕਈਆਂ ਮਾਵਾਂ ਦੇ ਪੁੱਤ ਖਾ ਕੇ।
ਵੱਢਿਆ ਸਿਰ ਮੁੱਕਣੇ ਨਾ, ਮਾਰਨ ਸਿਰਾਂ ਬਾਲੜੇ ਹਾਕਾਂ, ਕੱਟਿਆ ਤਾਂ ਜਾ ਸਕਦਾ, ਛੱਡ ਦੇ ਸਿਰ ਝੁਕਣੇ ਦੀਆਂ ਝਾਕਾਂ। ਕੱਟਿਆ ਤਾਂ ਜਾ ਸਕਦਾ, ਛੱਡ ਦੇ ਸਿਰ ਝੁਕਣੇ ਦੀਆਂ ਝਾਕਾਂ।
ਅੱਖੀਂ ਤੈਂ ਵੇਖ ਲਿਆ ਸੱਚ ਨੂੰ ਬੰਦ ਬੰਦ ਕਟਵਾਉਂਦਾ, ਚਰਖੜੀਏ ਚੜ੍ਹ ਜਾਂਦਾ, ਤੱਤੀ ਤਵੀ ਤੇ ਆਸਣ ਲਾਉਂਦਾ।
ਏ ਸਿਦਕ ਸਮੁੰਦਰ ਚੋਂ ਲੰਘ ਕੇ ਜਾਣਾ ਪਾਰ ਤਰਾਕਾਂ, ਕੱਟਿਆ ਤਾਂ ਜਾ ਸਕਦਾ, ਛੱਡ ਦੇ ਸਿਰ ਝੁਕਣੇ ਦੀਆਂ ਝਾਕਾਂ। ਕੱਟਿਆ ਤਾਂ ਜਾ ਸਕਦਾ, ਛੱਡ ਦੇ ਸਿਰ ਝੁਕਣੇ ਦੀਆਂ ਝਾਕਾਂ।
ਤੇਰੀ ਤਲਵਾਰ ਕੋਲੋਂ ਸੱਚ ਦੀਆਂ ਸਾਂਗ ਨਹੀਂ ਹੋਣੀਆਂ ਸਾਖਾਂ, ਕੰਧਾਂ ਕੰਬ ਜਾਣਗੀਆਂ ਬਈ, ਕੰਧਾਂ ਕੰਬ ਜਾਣਗੀਆਂ, ਤੈਨੂੰ ਸੱਚ ਦਿੱਲੀਏ ਆਖਾਂ।
ਸਦਾ ਨਹੀਂ ਜਾਬਰਾਂ ਨੇ ਪਾਉਣੀਆਂ ਰੇਸ਼ਮ ਦੀਆਂ ਪੋਸ਼ਾਕਾਂ, ਕੱਟਿਆ ਤਾਂ ਜਾ ਸਕਦਾ, ਛੱਡ ਦੇ ਸਿਰ ਝੁਕਣੇ ਦੀਆਂ ਝਾਕਾਂ। ਕੱਟਿਆ ਤਾਂ ਜਾ ਸਕਦਾ, ਛੱਡ ਦੇ ਸਿਰ ਝੁਕਣੇ ਦੀਆਂ ਝਾਕਾਂ।
ਖਾਤਰ ਮਜ਼ਲੂਮਾਂ ਦੀ, ਬਈ ਖਾਤਰ ਮਜ਼ਲੂਮਾਂ ਦੀ, ਯੋਧੇ ਕਰ ਜਾਂਦੇ ਕੁਰਬਾਨੀ। ਲੋਕੀ ਨਾਂ ਲੈਂਦੇ ਨੇ, ਰਹਿੰਦਾ ਜੱਗ ਤੇ ਨਾਮ ਨਿਸ਼ਾਨੀ।
ਕਰਜ਼ਾ ਲਾਹ ਦੇਵਣਗੇ ਲੋਕੀ, ਪਾਉਣ ਵਣਜ ਦੀਆਂ ਬਾਤਾਂ। ਕੱਟਿਆ ਤਾਂ ਜਾ ਸਕਦਾ, ਛੱਡ ਦੇ ਸਿਰ ਝੁਕਣੇ ਦੀਆਂ ਝਾਕਾਂ। ਕੱਟਿਆ ਤਾਂ ਜਾ ਸਕਦਾ, ਛੱਡ ਦੇ ਸਿਰ ਝੁਕਣੇ ਦੀਆਂ ਝਾਕਾਂ।
ਲੋਕਾਂ ਦੀਆਂ ਖੁਸ਼ੀਆਂ ਨੂੰ ਕਰਕੇ ਮਹਿਲਾਂ ਦੇ ਵਿੱਚ ਕੈਦੀ, ਤੂੰ ਖੂਨ ਪਸੀਨੇ ਦੀ ਲਾਵੇਂ ਰੋਜ਼ ਹੱਥਾਂ ਤੇ ਮਹਿੰਦੀ।
ਤੈਥੋਂ ਹੱਕ ਖੋਹਣੇ ਨੇ ਮੇਰੇ ਤਨ ਤੋਂ ਨੰਗੇ ਜਵਾਕਾਂ। ਕੱਟਿਆ ਤਾਂ ਜਾ ਸਕਦਾ, ਛੱਡ ਦੇ ਸਿਰ ਝੁਕਣੇ ਦੀਆਂ ਝਾਕਾਂ। ਕੱਟਿਆ ਤਾਂ ਜਾ ਸਕਦਾ, ਛੱਡ ਦੇ ਸਿਰ ਝੁਕਣੇ ਦੀਆਂ ਝਾਕਾਂ।
ਵੱਢਿਆ ਸਿਰ ਮੁੱਕਣੇ ਨਾ, ਮਾਰਨ ਸਿਰਾਂ ਵਾਲੜੇ ਹਾਕਾਂ। ਕੱਟਿਆ ਤੇ ਜਾ ਸਕਦਾ, ਛੱਡ ਦੇ ਸਿਰ ਝੁਕਣੇ ਦੀਆਂ ਝਾਕਾਂ। ਕਵੀਸ਼ਰੀ ਜਥੇ ਨੇ ਜਿੱਥੇ ਆਪਣੀ ਇਸ ਰਚਨਾ ਦੇ ਨਾਲ ਗੁਰੂ ਤੇਗ ਬਹਾਦਰ ਜੀ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਹੈ, ਉੱਥੇ ਉਸ ਵੇਲੇ ਦਾ ਵਾਕਾ, ਉਹ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਜਦੋਂ ਗੁਰੂ ਤੇਗ ਬਹਾਦਰ ਜੀ ਦਾ ਸੀਸ ਕਲਮ ਕੀਤਾ ਗਿਆ ਤਾਂ ਉਸ ਵੇਲੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਉਹ ਕੌਤਕ ਸੀ ਤੇ ਕਿਸ ਤਰ੍ਹਾਂ ਦੀ ਉਹ ਵਾਰਤਾਲਾਪ ਸੀ। ਇਸ